Shaheed Bhagat Singh press association ਵੱਲੋਂ 10 ਅਗਸਤ ਨੂੰ ਜਿਹੜਾ ਬਟਾਲਾ ਐਸਐਸਪੀ ਦਫ਼ਤਰ ਦੇ ਘਿਰਾਵ ਦਾ ਐਲਾਨ ਕੀਤਾ ਗਿਆ ਸੀ, ਉਸ ਸੰਬੰਧ ਵਿੱਚ ਅੱਜ ਐਸਐਸਪੀ ਬਟਾਲਾ ਜੀ ਦੇ ਦਫ਼ਤਰ ਤੋਂ ਐਸੋਸੀਏਸ਼ਨ ਨਾਲ ਗੱਲਬਾਤ ਕਰਨ ਲਈ ਬੁਲਾਇਆ ਗਿਆ ਸੀ, ਜਿਹਦੇ ਵਿੱਚ Shaheed Bhagat Singh press association ਦਾ ਇੱਕ ਡੈਲੀਗੇਸ਼ਨ ਹੈ ਜਿਹੜਾ ਹੈ ਉਹ ਐਸਐਸਪੀ ਸਾਹਿਬ ਨੂੰ ਮਿਲਿਆ ਹੈ ਤੇ ਉਹਨਾਂ ਨਾਲ ਬੜੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਤੇ ਸਾਰਾ ਮਾਮਲਾ ਉਹਨਾਂ ਨੂੰ ਦੱਸਿਆ ਗਿਆ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ, ਕਹਿੰਦੇ ਵੀ ਥੋੜ੍ਹਾ ਸਮਾਂ ਹੋਇਆ ਮੈਨੂੰ ਆਇਆਂ ਨੂੰ ਤੇ ਮਾਮਲਾ ਕਹਿੰਦੇ ਜੀ ਜਿਹੜਾ ਤੁਹਾਡਾ ਮਾਮਲਾ ਸਾਡੇ ਧਿਆਨ 'ਚ ਆ ਗਿਆ ਹੈ। ਤੇ ਉਹਨਾਂ ਨੇ ਕਿਹਾ ਵੀ ਔਨ ਮੈਰਿਟ ਦੇ ਆਧਾਰ ਤੇ ਬਹੁਤ ਜਲਦੀ ਵੀ ਜੇਕਰ ਕਹੀਏ ਤੇ ਸ਼ਾਇਦ ਕੁਝ ਘੰਟਿਆਂ ਦੇ ਵਿੱਚ ਹੀ ਉਹ ਕਹਿੰਦੇ ਵੀ ਤੁਹਾਡਾ ਜਿਹੜਾ ਮਸਲਾ ਹੈ ਉਹ ਹੱਲ ਕਰ ਦਿੱਤਾ ਜਾਏਗਾ। ਤੇ ਡੈਲੀਗੇਸ਼ਨ ਨੇ ਆਪਸ ਦੇ ਵਿੱਚ ਹਮਸਲਾ ਹੋ ਕੇ ਫੈਸਲਾ ਕੀਤਾ ਹੈ ਵੀ ਸਾਨੂੰ ਐਸਐਸਪੀ ਸਾਹਿਬ ਨੇ ਜੋ ਆਸ਼ਵਾਸਨ ਦਿੱਤਾ ਹੈ ਤੇ ਉਹਦੇ ਉੱਤੇ ਵੀ ਵਿਸ਼ਵਾਸ ਕਰਨਾ ਚਾਹੀਦਾ ਹੈ। ਤੇ ਇਸ ਕਰਕੇ ਫਿਲਹਾਲ ਆਰਜ਼ੀ ਤੌਰ ਦੇ ਉੱਤੇ ਜਿਹੜਾ ਵੀ ਕੱਲ੍ਹ ਦਾ ਧਰਨਾ ਹੈ, 10 ਅਗਸਤ ਦਾ ਧਰਨਾ ਜਿਹੜਾ ਹੈ, ਉਹਨੂੰ ਆਰਜ਼ੀ ਤੌਰ ਤੇ ਮੁਲਤਵੀ ਕਰ ਦਿੱਤਾ ਗਿਆ ਹੈ। ਤੇ ਇਸ ਵਿੱਚ ਸਾਰੇ ਤੁਸੀਂ ਜਾਣਦੇ ਹੋ ਵੀ ਇਸ ਸਾਰੇ ਪ੍ਰਕਰਨ ਦੇ ਵਿੱਚ ਵਿਰੋਧੀਆਂ ਵੱਲੋਂ ਕਈ ਸਾਜ਼ਿਸ਼ਾਂ ਰਚੀਆਂ ਗਈਆਂ ਨੇ, ਕਈ ਤਰ੍ਹਾਂ ਦੇ ਇਸ ਧਰਨੇ ਨੂੰ ਵੀ ਮੁਲਤਵੀ ਕਰਾਉਣ ਦੇ ਲਈ ਵੀ ਇਹ ਧਰਨਾ ਨਾ ਹੋ ਸਕੇ, ਬਹੁਤ ਸਾਜ਼ਿਸ਼ਾਂ ਵੀ ਰਚੀਆਂ ਗਈਆਂ, ਹਰ ਤਰ੍ਹਾਂ ਦਾ ਹਥਕੰਡਾ ਜਿਹੜਾ ਉਹਨਾਂ ਨੇ ਅਪਣਾਇਆ। ਅਖੀਰ ਆਖਰ ਸੱਚ ਦੀ ਜਿਹੜੀ ਜਿੱਤ ਵਾ, ਉਹਨੂੰ ਕੋਈ ਨਹੀਂ ਰੋਕ ਸਕਦਾ। ਤੇ ਮੈਂ ਸਮਝਦਾ ਵੀ ਇਹਦੇ ਨਾਲ ਜਿਹੜੇ ਵਿਰੋਧੀ ਨੇ ਜਾਂ ਜਿਹੜੇ ਸ਼ੜਯੰਤਰਕਾਰੀ ਹੈ, ਉਹਨਾਂ ਨੂੰ ਇੱਕ ਮੂੰਹ ਤੋੜ ਜਵਾਬ ਮਿਲਿਆ ਹੈ। ਤੇ ਇਸ ਤੋਂ ਇਲਾਵਾ ਇਸ ਧਰਨੇ ਦੇ ਵਿੱਚ, ਪੂਰੇ ਸੰਘਰਸ਼ ਦੇ ਵਿੱਚ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਜਾਂ ਜਿਨ੍ਹਾਂ ਨੇ ਵੀ ਸਾਨੂੰ ਇਹ ਸਾਡੇ ਮੁਸ਼ਕਲ ਘੜੀ ਦੇ ਵਿੱਚ ਸਾਡਾ ਹੌਸਲਾ ਬਣਾਈ ਰੱਖਿਆ, ਸਾਡੇ ਨਾਲ ਸਮਰਥਨ ਕੀਤਾ ਸੀ, ਮੈਂ ਤਹਿ ਦਿਲੋਂ ਤੋਂ ਉਹਨਾਂ ਸਾਰੀਆਂ ਜਥੇਬੰਦੀਆਂ ਦਾ ਧੰਨਵਾਦੀ ਹਾਂ। ਤੇ ਅੱਜ Shaheed Bhagat Singh press association ਵੱਲੋਂ ਇੱਕ ਅਗਾਂਹ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ ਕਿ ਜਿੰਨੀਆਂ ਵੀ ਜਥੇਬੰਦੀਆਂ ਨੇ ਇਸ ਧਰਨੇ ਦਾ ਸਮਰਥਨ ਕੀਤਾ, ਉਹ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਇਹ ਸਾਰੇ ਦੇਸ਼ ਪ੍ਰੇਮੀ ਨੇ ਤੇ ਸਮਾਜ ਦੀ ਸੇਵਾ ਕਰਨ ਵਾਲੀਆਂ ਜਥੇਬੰਦੀਆਂ ਨੇ। ਬਹੁਤ ਜਲਦ ਇਹਨਾਂ ਜਥੇਬੰਦੀਆਂ ਦੀ ਇੱਕ ਸਾਂਝੀ ਮੀਟਿੰਗ ਬੁਲਾ ਕੇ ਤੇ ਉੱਥੇ ਆਉਣ ਵਾਲੇ ਸਮੇਂ ਦੇ ਲਈ ਸਾਰੀਆਂ ਜਥੇਬੰਦੀਆਂ ਮਿਲ ਕੇ ਜਿਹੜੀਆਂ ਉਹ ਕੰਮ ਕਰ ਸਕਣ ਤੇ ਸਮਾਜ ਦੀ ਬਿਹਤਰ ਤਰੀਕੇ ਦੇ ਨਾਲ ਅਸੀਂ ਸੇਵਾ ਕਰ ਸਕੀਏ, ਉਹਦੇ ਤੇ ਵਿਚਾਰਾਂ ਕੀਤੀਆਂ ਜਾਣਗੀਆਂ। ਤੇ ਜੇਕਰ ਪ੍ਰਮਾਤਮਾ ਨੇ ਚਾਹਿਆ ਤੇ ਬਹੁਤ ਜਲਦੀ ਇੱਕ ਇਹੋ ਜਿਹਾ ਮੋਰਚਾ ਉੱਭਰ ਕੇ ਸਾਹਮਣੇ ਆਏਗਾ ਵੀ ਜਿਹੜਾ ਸਮੁੱਚੇ ਪੰਜਾਬ ਦੀ ਸੇਵਾ ਦੇ ਲਈ, ਲੋਕ ਸੇਵਾ ਦੇ ਲਈ ਜਿਹੜਾ ਵੀ ਵੱਧ ਚੜ੍ਹ ਕੇ ਕੰਮ ਕਰੇਗਾ। ਤੇ ਉਹਦੇ ਲਈ Shaheed Bhagat Singh press association ਜਿਹੜੀ ਆ, ਉਹ ਅਣਥੱਕ ਜਿੱਥੋਂ ਤੱਕ ਵੀ ਲੋੜ ਪਏਗੀ ਅਸੀਂ ਕੋਸ਼ਿਸ਼ਾਂ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਇਹ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਕ ਵਧੀਆ ਪਲੇਟਫਾਰਮ ਜਿਹੜਾ ਉਹ ਤਿਆਰ ਕੀਤਾ ਜਾ ਸਕੇ, ਤਾਂ ਕਿ ਜਿਹੜੇ ਇਹੋ ਜਿਹੇ ਅਨਸਰ ਜਿਨ੍ਹਾਂ ਨੇ ਤੁਸੀਂ ਦੇਖਿਆ ਹੀ ਆ ਪੂਰੇ ਪ੍ਰਕਰਨ ਦੇ ਵਿੱਚ, ਸਮਾਜ ਵਿਰੋਧੀ ਅਨਸਰ ਮੈਂ ਤੇ ਇਹਨਾਂ ਨੂੰ ਕਹਾਂਗਾ, ਤੇ ਜੇਕਰ ਦੂਸਰੇ ਸ਼ਬਦਾਂ ਦੇ ਵਿੱਚ ਕਿਹਾ ਜਾਵੇ ਤੇ ਇਹ ਇੱਕ ਤਰ੍ਹਾਂ ਦਾ ਵੀ ਪ੍ਰੈਸ ਮਾਫੀਆ ਜਿਹੜਾ ਵੀ ਹੋਂਦ ਵਿੱਚ ਆ ਰਿਹਾ ਸੀ, ਉਹਨੂੰ ਅਸੀਂ ਰੋਕਣ ਦੇ ਵਿੱਚ ਵੀ ਕਾਮਯਾਬ ਹੋ ਰਹੇ ਹਾਂ। ਇਹ ਜਿਹੜਾ ਪ੍ਰੈਸ ਮਾਫੀਆ, ਜਿਹੜੇ ਕਿ ਪ੍ਰੈਸ ਦੇ ਨਾਂ ਤੇ ਇੱਕ ਮਾਫੀਆ ਦਾ ਕੰਮ ਕਰਦੇ ਨੇ, ਜਨਤਾ ਦੇ ਵਿੱਚ ਡਰ ਪੈਦਾ ਕਰਦੇ ਨੇ, ਇੱਕ ਜਣਾ ਧਰਨਾ ਲਾਉਂਦਾ ਏ, ਇੱਕ ਜਣਾ ਖਬਰਾਂ ਲਾਉਂਦਾ ਏ, ਮੁੜ ਕੇ ਰਾਜੀਨਾਮਾ ਕਰਦੇ ਨੇ, ਪੈਸੇ ਖਾਂਦੇ ਨੇ, ਤੇ ਸਮਾਜ ਦੇ ਵਿੱਚ ਇਹਨਾਂ ਨੇ ਇੰਨੀ ਦਹਿਸ਼ਤ ਪੈਦਾ ਕੀਤੀ ਹੋਈ ਸੀ। ਮੈਂ ਸਮਝਦਾ ਵੀ ਅੱਜ ਇਹਨਾਂ ਦੇ ਦਿਮਾਗ ਥੋੜ੍ਹੇ ਜਿਹੇ ਟਿਕਾਣੇ ਆ ਗਏ ਹੋਣਗੇ। ਪਰ ਮੇਰੇ ਸਾਥੀ ਕਹਿ ਰਹੇ ਆ ਵੀ ਨਹੀਂ, ਇਹ ਉਹ ਪੂਛਾਂ ਨੇ ਜਿਹੜੀਆਂ ਕਦੀ ਸਿੱਧੀਆਂ ਨਹੀਂ ਹੁੰਦੀਆਂ। ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਹ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਇਹਨਾਂ ਨੂੰ ਪਨਪਣ ਨਹੀਂ ਦਿੱਤਾ ਜਾਊਗਾ। ਹੁਣ ਇਹਨਾਂ ਨੂੰ ਇਹਨਾਂ ਦੇ ਅੰਤਮ ਜਿਹੜੇ ਸਥਾਨ ਤੱਕ ਜਿਹੜਾ ਨਾ ਉਹ ਪਹੁੰਚਾਇਆ ਜਾਏਗਾ, ਵੀ ਜੋ ਇਹਨਾਂ ਦੀ ਸਹੀ ਪੋਜੀਸ਼ਨ ਬਣਦੀ ਹੈ ਸਮਾਜ ਦੇ ਵਿੱਚ, ਇਹਨਾਂ ਨੂੰ ਉੱਥੇ ਲਿਆ ਕੇ ਬਹੁਤ ਜਲਦ ਇਹ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਤੁਸੀਂ ਵੇਖੋਗੇ ਵੀ ਸਲਾਖਾਂ ਦੇ ਪਿੱਛੇ ਹੋਣਗੇ। ਤੇ ਇਹ ਸਾਡਾ ਵਾਅਦਾ ਹੈ ਸਮਾਜ ਦੇ ਨਾਲ ਵੀ ਅਸੀਂ ਇਹਨਾਂ ਨੂੰ ਨਹੀਂ ਛੱਡਾਂਗੇ ਤੇ ਨਾ ਹੀ ਇਹਨਾਂ ਨੂੰ ਗਾਂਹ ਪਨਪਣ ਦਿੱਤਾ ਜਾਊਗਾ। ਇੱਕ ਵਾਰੀ ਮੈਂ ਐਸਐਸਪੀ ਸਾਹਿਬ ਬਟਾਲਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਮਸਲੇ ਨੂੰ ਫਸਟ ਪ੍ਰੈਫਰੈਂਸ ਦੇ ਉੱਤੇ ਰੱਖ ਕੇ ਹੱਲ ਕਰਨ ਦੀ ਵੀ ਗੱਲ ਕੀਤੀ ਤੇ ਫਸਟ ਪ੍ਰੈਫਰੈਂਸ ਦੇ ਉੱਤੇ ਸੁਣਿਆ ਵੀ ਆ ਸਾਨੂੰ ਅੱਜ। ਤੇ ਇਸ ਤੋਂ ਇਲਾਵਾ ਸਮੁੱਚੀਆਂ ਸਮਾਜ ਸੇਵੀ ਸੰਸਥਾਵਾਂ ਤੇ ਜਿੰਨੇ ਵੀ ਸਾਥੀਆਂ ਨੇ ਇਸ ਸਮਰਥਨ ਦੇ ਵਿੱਚ, ਇਸ ਸੰਘਰਸ਼ ਦੇ ਵਿੱਚ ਸਾਡੇ ਸਮਰਥਨ ਦਾ ਐਲਾਨ ਕੀਤਾ ਸੀ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਬਹੁਤ ਜਲਦ ਸਾਰਿਆਂ ਨੂੰ ਇੱਕ ਵਾਰ ਫੇਰ ਮਿਲਾਂਗੇ। ਧੰਨਵਾਦ, ਜੈ ਹਿੰਦ।